ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਕਿਉਂਕਿ ਪੰਜਾਬ ਦੀ ਅਗਰ ਕਹਿੰਦੇ ਜੇ ਸਿਆਸਤ ਰਾਜਨੀਤੀ ਚੱਲਦੀ ਹੈ ਤਾਂ ਪਿੰਡਾਂ ਦੀਆਂ ਸੱਥਾਂ 'ਚੋਂ ਚੱਲਦੀ ਹੈ, ਕਿਉਂਕਿ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਕੋਈ ਪਿੰਡਾਂ ਦੇ ਵਿੱਚੋਂ ਆਮ ਚੱਲਦੀ ਹੈ। ਕਹਾਵਤ ਕਹੀ ਜਾਂਦੀਆਂ ਨੇ ਯਾਰ, ਜਿਹੜੀ ਰਾਜਨੀਤੀ ਹੈ ਨਾ ਪਿੰਡਾਂ ਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚੋਂ ਜਿੱਥੋਂ ਸਿਆਸਤ ਸ਼ੁਰੂ ਹੁੰਦੀ ਹੈ ਨਾ ਤਾਂ ਜਾ ਕੇ ਬੜੇ ਬੜੇ ਰਾਜਨੇਤਾ ਬਣਦੇ ਵੀ ਨੇ ਤੇ ਇਹਨਾਂ ਨੇ ਵਿਗਾੜੇ ਵੀ ਨੇ, ਕਿਉਂਕਿ ਜਿਹੜੀ ਪਿੰਡਾਂ ਦੇ ਵਿੱਚ ਚਰਚਾ ਚੱਲਦੀਆਂ ਨੇ ਲੈ ਕੇ ਮੁੱਦਿਆਂ ਨੂੰ, ਆਮ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਹੁਣ ਚੱਲ ਰਹੀ ਹੈ ਬਲਾਕ ਸੰਮਤੀ ਦੀ ਚੋਣ ਤੇ ਜ਼ਿਲ੍ਹਾ ਪ੍ਰੀਸ਼ਦ ਦੀ। ਲੋਕਾਂ ਦੇ ਬੜੇ ਮੁੱਦੇ ਨੇ। ਸਰਕਾਰ ਦਾ 4 ਸਾਲ ਦਾ ਪੀਰੀਅਡ ਪੂਰਨ ਹੋਣ ਜਾ ਰਿਹਾ ਹੈ ਤੇ ਇੱਕ ਇਹਦੇ ਵਿੱਚ ਬਲਾਕ ਸੰਮਤੀ ਦੀ ਚੋਣ ਜਿਹੜੀ ਪਿੰਡਾਂ ਨੂੰ ਲੈ ਕੇ ਹੋ ਰਹੀ ਹੈ। ਪਿੰਡਾਂ ਦੇ ਵਿੱਚ ਲੋਕਾਂ ਨੂੰ ਵਿਕਾਸ ਦੇ ਮੁੱਦੇ ਨੂੰ ਲੈ ਕੇ ਸਭ ਤੋਂ ਵੱਡੀ ਲੋੜ ਹੈ, ਕਿਉਂਕਿ ਜੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਸ਼ਹਿਰਾਂ ਦੇ ਨਾਲ ਪਿੰਡਾਂ ਦੀ ਵੀ ਵਿਕਾਸ ਵੱਡੀ ਲੋੜ ਹੈ, ਚਾਹੇ ਸਿੱਖਿਆ ਦਾ ਮੁੱਦਾ ਹੋਵੇ, ਚਾਹੇ ਹੈਲਥ ਦਾ ਮੁੱਦਾ ਹੋਵੇ, ਕਿਉਂਕਿ ਜਿਹੜੇ ਸਹਾਇਤਾ ਸੁਧਾਰ ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਅੱਜ ਵੱਡੀ ਲੋੜ ਹੈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਹੈ 2022 ਦੇ ਵਿੱਚ ਚੋਣ ਲੜੀ ਸੀ ਦੋ ਮੁੱਦਿਆਂ ਨੂੰ ਲੈ ਕੇ, ਸਿੱਖਿਆ ਤੇ ਸਹਾਇਤਾ ਸਹੂਲਤ। ਇਸ ਮੁੱਦੇ ਨੂੰ ਲੈ ਕੇ ਅਸੀਂ ਅੱਜ ਗੱਲਬਾਤ ਕਰਾਂਗੇ ਭਵਾਨੀਗੜ੍ਹ ਦੇ ਪਿੰਡ ਬਾਲਦੇ ਦੇ ਜ਼ੋਨ ਦੇ ਵਿੱਚ ਉਮੀਦਵਾਰ ਆਮ ਆਦਮੀ ਪਾਰਟੀ ਦੇ ਵਿਕਰਮ ਸਿੰਘ ਨਕਟਿਆਂ ਨਾਲ। ਕੀ ਕਹਿੰਦੇ ਨੇ ਕਿ ਇਹ ਚਾਰ ਪਿੰਡਾਂ ਦੇ ਵਿੱਚ ਉਹਨਾਂ ਨੇ ਕਿਹੜੀਆਂ ਇਹ ਸਹਾਇਤਾ ਸਹੂਲਤਾਂ 4 ਸਾਲਾਂ ਦੇ ਵਿੱਚ ਉਪਲਬਧ ਕਰਾਈਆਂ ਨੇ, ਜਿਹੜੇ ਮੁੱਦਿਆਂ ਨੂੰ ਲੈ ਕੇ ਉਹਨਾਂ ਨੂੰ ਲੋਕ ਵੋਟ ਪਾਉਣ। ਵਿਕਰਮ ਜੀ, ਤੁਹਾਡਾ ਸਵਾਗਤ ਹੈ ਜੀ।
ਕ੍ਰਿਸ਼ਨ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।
ਵਿਕਰਮ ਜੀ, ਅਸੀਂ ਦੇਖ ਰਹੇ ਹਾਂ ਵੀ 200 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਉਹ ਲੀਡਰਾਂ ਦੇ ਵਿੱਚ ਅਹਿਮ ਗਿਣੇ ਜਾਂਦੇ ਸੀ ਵੀ ਐਮਐਲਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾ ਦੇ ਰਾਈਟ ਹੈਂਡ ਮੰਨੇ ਜਾਂਦੇ ਇੱਕ ਤਰੀਕੇ ਦੇ ਅਗਰ ਗੱਲ ਕਰੀਏ ਭਵਾਨੀਗੜ੍ਹ ਦੇ ਵਿੱਚ। ਕੀ ਜਿਹੜੇ ਮੁੱਦੇ ਨੇ ਜਿਹੜੇ ਚਾਰ ਪਿੰਡਾਂ ਦੇ ਵਿੱਚ ਲੋਕਾਂ ਦੇ ਤੁਹਾਨੇ ਹੁਣ ਤੱਕ 4 ਸਾਲਾਂ ਦਾ ਕਾਰਜਕਾਲ ਪੂਰਾ ਹੋ ਰਿਹਾ ਹੈ, ਲੈ ਕੇ ਚੱਲ ਰਹੇ ਹੋ, ਲੋਕਾਂ ਤੋਂ ਵੋਟਾਂ ਮੰਗ ਰਹੇ ਹੋ?
ਕ੍ਰਿਸ਼ਨ ਜੀ, ਇਹ ਚਾਰ ਪਿੰਡਾਂ ਦੇ ਨਹੀਂ, ਜੇ ਆਪਾਂ ਕਹਿ ਲਈਏ ਤਾਂ ਪੰਜਾਬ ਲੈਵਲ 'ਤੇ ਜਿਹੜੇ ਵੀ ਮੰਨ ਲਓ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀਗੇ, ਤਕਰੀਬਨ ਵੀ ਉਹ ਵਾਅਦਿਆਂ 'ਤੇ ਖਰੇ ਉਤਰੇ ਨੇ। ਜਿਵੇਂ ਆਪਾਂ ਸਟਾਰਟਿੰਗ 'ਚ ਲਾ ਲਈਏ ਵੀ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਹਰ ਇੱਕ ਵਰਗ ਨੂੰ 600 ਯੂਨਿਟ ਬਿਜਲੀ ਦਾ, ਉਹ ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਕੀਤਾ ਸੀ ਹੈਲਥ ਦਾ ਵੀ ਜਿਹੜਾ 10 ਲੱਖ ਵਾਲਾ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਪਿਛਲੇ ਦਿਨੀਂ ਵੀ 10 ਲੱਖ ਦਾ ਮੁਫਤ ਇਲਾਜ। ਜੇ ਸਿੱਖਿਆ ਵਾਲਾ ਕਹਿ ਦਈਏ, ਉਹ ਵੀ ਤੁਸੀਂ ਦੇਖਿਆ ਹੀ ਆ ਵੀ ਕਿੰਨੇ ਆਪਣਾ ਸਕੂਲ ਸਿੱਖਿਆ ਵੀ ਕਿੰਨੇ ਸਕੂਲ ਬਣੇ ਨੇ। ਅਤੇ ਉਸ ਤੋਂ ਬਾਅਦ ਜੇ ਆਪਾਂ ਕਹਿ ਲਈਏ ਵੀ ਨਹਿਰੀ ਪਾਣੀ ਦਾ ਮੇਨ ਕੀ ਹੈ ਜੀ, ਕਿਸਾਨੀ ਅਤੇ ਸਿੱਖਿਆ ਅਤੇ ਵੀ ਮੰਨ ਲਓ ਸਿਹਤ, ਇਹਨਾਂ ਚੀਜ਼ਾਂ 'ਤੇ ਸਰਕਾਰ ਨੇ ਕੰਮ ਕੀਤਾ। ਹੁਣ ਜੇ ਨਹਿਰੀ ਪਾਣੀ ਦੀ ਆਪਾਂ ਗੱਲ ਕਰੀਏ, ਹਰ ਇੱਕ ਪਿੰਡ 'ਚ ਪਾਈਪਲਾਈਨ ਪੈ ਰਹੀ ਹੈ, ਕਿਤੇ ਖਾਲੇ ਬਣ ਰਹੇ ਨੇ, ਉਹਦੇ ਨਾਲ ਕੀ ਹੈ, ਹੇਠਲਾ ਧਰਤੀ ਦਾ ਜਿਹੜਾ ਪਾਣੀ ਹੈ ਉਹ ਵੀ ਬਚੂਗਾ। ਉਸ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਤਾਂ ਵੀ ਕਿਸਾਨੀ ਬਿਜਲੀ ਦੀ, ਜਿਹੜੀ ਮੰਨ ਲਓ ਵੀ ਪਹਿਲਾਂ ਰਾਤ ਨੂੰ ਆਉਂਦੀ ਸੀ, ਠੀਕ ਹੈ, ਵੀ ਸਾਰੇ ਕਿਸਾਨ ਇਸ ਗੱਲ 'ਚ ਚਿੰਤਾ ਦਾ ਵਿਸ਼ਾ ਸੀ ਉਹਨਾਂ ਨੂੰ। ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤੁਸੀਂ ਇਹ ਦੇਖ ਲਓ ਵੀ ਜਿਵੇਂ ਇੱਕ ਸਰਕਾਰੀ ਮੁਲਾਜ਼ਮ ਵੀ ਆਪਣੀ ਡਿਊਟੀ 'ਤੇ ਜਾਂਦਾ, ਉਵੇਂ ਇੱਕ ਕਿਸਾਨ ਅਤੇ ਮਜ਼ਦੂਰ ਦਿਨੇ ਦਿਨੇ ਆਪਣੇ ਖੇਤ ਕੰਮ ਕਰਕੇ ਮੰਨ ਲਓ ਘਰ ਆਪਣੇ ਬੱਚਿਆਂ 'ਚ ਆ ਕੇ ਵੀ ਰੋਟੀ ਖਾਂਦਾ।
ਜੇ ਕਈ ਸਰਕਾਰ ਨੇ ਉਹ ਵਾਅਦੇ ਵੀ ਪੂਰੇ ਕੀਤੇ ਆ ਵੀ ਜਿਹੜੇ ਵਾਅਦੇ ਵੀ ਨਹੀਂ ਸੀ ਕੀਤੇ। ਜਿਵੇਂ ਹੁਣ ਆਪਾਂ SSF ਦੀਆਂ ਗੱਡੀਆਂ ਲਾ ਲਈਏ, ਹਰ ਇੱਕ 30 ਕਿਲੋਮੀਟਰ 'ਤੇ SSF ਦੀ ਗੱਡੀ ਖੜ੍ਹੀ ਹੈ। ਇਹ CM ਸਾਹਿਬ ਦੀ ਚੰਗੀ ਸੋਚ ਹੈ ਵੀ ਉਹਨਾਂ ਨੇ ਇੱਕ ਫੋਰਸ ਹੀ ਅੱਡ ਬਣਾਤੀ। ਸਿਰਫ ਉਹਨਾਂ ਦਾ ਕੀ ਕੰਮ ਹੈ, ਰੋਡ 'ਤੇ ਜੇ ਕਿਸੇ ਦਾ ਐਕਸੀਡੈਂਟ ਹੁੰਦਾ, ਜਿਵੇਂ ਹੁਣ ਆਪਾਂ ਮੰਨ ਲਓ ਇੱਕ ਮਾਪਿਆਂ ਦੇ ਨੌਜਵਾਨ ਪੁੱਤ ਹਾਂ, ਵੀ ਪਰਮਾਤਮਾ ਨਾ ਕਰੇ ਐਕਸੀਡੈਂਟ ਹੋ ਗਿਆ, ਤਾਂ ਰਿਕਾਰਡ ਹੈ ਵੀ 4 ਤੋਂ 5 ਮਿੰਟ ਦੇ ਵਿੱਚ ਵਿੱਚ SSF force ਉਹਨਾਂ ਦੇ ਕੋਲ ਪਹੁੰਚਦੀ ਹੈ। ਜਾਂ ਮੰਨ ਲਓ ਸਾਧਨ ਖਰਾਬ ਹੋ ਗਿਆ ਜਾਂ ਟਾਇਰ ਫਟ ਗਿਆ, ਕੁਛ ਵੀ, ਵੀ ਉੱਥੇ ਪਹੁੰਚਦੀ ਹੈ। ਸਭ ਤੋਂ ਅਹਿਮ ਕੰਮ ਸਾਡੀ ਸਰਕਾਰ ਨੇ ਕੀਤਾ ਰੁਜ਼ਗਾਰ। ਤੁਸੀਂ ਜੇ ਆਪਾਂ ਲਾਈਏ ਤਾਂ ਮੇਰੇ ਜ਼ੋਨ 'ਚ ਹੀ ਦੇਖ ਲਓ ਜਾਂ ਬਲਾਕ 'ਚ ਦੇਖ ਲਓ, ਭਵਾਨੀਗੜ੍ਹ 'ਚ ਕੋਈ ਇਹੋ ਜਿਹਾ ਪਿੰਡ ਨਹੀਂ ਹੈਗਾ ਜਿੱਥੇ ਸਰਕਾਰੀ ਮੁਲਾਜ਼ਮ ਭਰਤੀ ਨਹੀਂ ਹੋਏ। ਚਾਹੇ ਪੰਜਾਬ ਪੁਲਿਸ ਲਾ ਲਓ, ਚਾਹੇ ਬਿਜਲੀ ਬੋਰਡ ਲਾ ਲਓ, ਖੁਦ ਮੇਰੇ ਨਗਰ 'ਚੋਂ ਵੀ ਹੋਏ ਨੇ, ਠੀਕ ਹੈ, ਤੁਰੀ 'ਚੋਂ ਵੀ ਹੋਏ ਨੇ, ਤੁਹਾਡੇ 'ਚੋਂ ਵੀ ਹੋਏ ਨੇ, ਮੈਨੂੰ ਲੱਗਦਾ ਦੋ ਬਾਲਦ 'ਚ ਵੀ ਨੇ, ਨਦਾਮਪੁਰ ਤੋਂ ਵੀ ਹੋਏ ਨੇ, ਕਾਫੀ ਜਿੰਨੇ ਵੀ ਪਿੰਡ ਆਪਾਂ ਗਿਣਾ ਦਈਏ। ਵੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਬਿਨਾਂ ਕੋਈ ਪੈਸੇ, ਬਿਨਾਂ ਕੋਈ ਸਿਫਾਰਸ਼ ਨੌਕਰੀਆਂ ਦਿੱਤੀਆਂ ਨੇ। ਹੁਣ ਤੁਸੀਂ ਇਹ ਦੇਖੋ ਵੀ ਜਿਸ ਪਰਿਵਾਰ ਦਾ ਬੱਚਾ ਆਪਦੀ ਮਿਹਨਤ 'ਤੇ, ਵੀ ਗਰੀਬ ਪਰਿਵਾਰ ਦਾ ਬੱਚਾ ਆਪਣੀ ਮਿਹਨਤ ਕਰਕੇ ਸਰਕਾਰੀ ਨੌਕਰੀ 'ਤੇ ਲੱਗ ਗਿਆ, ਉਹਨਾਂ ਲਈ ਹੋਰ ਵੱਡੀ ਗੱਲ ਕੀ ਹੋ ਸਕਦੀ ਹੈ?
ਦੀ ਗੱਲ ਕਰੀਏ ਨਸ਼ੇ ਦੇ ਮੁੱਦੇ ਨੂੰ ਲੈ ਕੇ ਵੀ ਆਪਣੇ ਨਸ਼ੇ ਦਾ ਵੀ ਬਹੁਤ ਪ੍ਰਭਾਵ ਹੈ।
ਨਸ਼ੇ ਦੇ ਮੁੱਦੇ 'ਤੇ ਕਮੇਟੀਆਂ ਬਣੀਆਂ ਨੇ, CM ਸਾਹਿਬ ਸਖਤ ਨੇ। ਤੁਸੀਂ ਦੇਖਿਆ ਹੀ ਹੈ ਪਿਛਲੇ ਦਿਨੀ ਕਿੱਡੇ ਕਿੱਡੇ ਸੁਦਾਗਰ ਭਰੇ ਨੇ ਵੀ ਜਿਹੜੇ ਮੰਨ ਲਓ ਲੀਗਲ ਸੀਗੇ, ਉਹਨਾਂ ਦੇ ਘਰ ਵੀ ਢਾਏ ਨੇ, ਕੰਧਾਂ ਵੀ ਢਾਈਆਂ ਨੇ। ਅਤੇ ਫਰਕ ਪਹਿਲਾਂ ਨਾਲ ਅਸੀਂ ਨਹੀਂ ਕਹਿੰਦੇ ਵੀ 100% ਖਤਮ ਹੋ ਗਿਆ, ਪਰ ਪਹਿਲਾਂ ਨਾਲੋਂ ਫਰਕ ਤਾਂ ਹੈਗਾ ਵੀ ਕੋਈ ਪਹਿਲੀ ਸਰਕਾਰ ਹੈ ਜਿਹੜੀ ਇਸ ਚੀਜ਼ 'ਤੇ ਐਫਰਟ ਤਾਂ ਕਰ ਰਹੀ ਹੈ ਨਾ।
ਸਹਾਇਤਾ ਸਹੂਲਤਾਂ ਦੇ ਕਿੰਨੇ ਕੁ ਕੰਮ ਹੋਏ ਨੇ ਚਾਰ ਪਿੰਡਾਂ 'ਚ ਅਗਰ ਗੱਲ ਕਰੀਏ?
ਸਿਹਤ ਸਹੂਲਤਾਂ ਜੀ, ਮੁਹੱਲਾ ਕਲੀਨਿਕ ਬਣਿਆ ਸਾਡੇ ਨਦਾਮਪੁਰ। ਤੁਸੀਂ ਇਹ ਦੇਖ ਲਓ ਵੀ ਉੱਥੇ ਹਰ ਇੱਕ ਹਰਦਿੱਤਪੁਰਾ ਪਿੰਡ ਹੋਇਆ 1 ਕਿਲੋਮੀਟਰ 'ਤੇ ਹੈ, ਸਾਡਾ ਮੇਰਾ ਖੁਦ ਦਾ ਪਿੰਡ ਹੋਇਆ 1 ਕਿਲੋਮੀਟਰ 'ਤੇ ਹੈ, ਤੁਰੀ 2 ਕਿਲੋਮੀਟਰ 'ਤੇ ਹੈ, ਬਾਲਦ 2 ਕਿਲੋਮੀਟਰ 'ਤੇ ਹੈ। ਚਲੋ ਬਾਲਦ ਡਿਸਪੈਂਸਰੀ ਵੀ ਵਧੀਆ ਬਣੀ ਹੋਈ ਹੈ, ਪਰ ਫਿਰ ਵੀ ਕਈ ਤਰ੍ਹਾਂ ਦੇ ਟੈਸਟ ਫਰੀ ਨੇ ਅਤੇ ਦਵਾਈਆਂ ਫਰੀ ਨੇ, ਉਸ ਚੀਜ਼ ਨਾਲ ਬਹੁਤ ਸਹਾਰਾ ਮਿਲਦਾ ਜੀ ਪਬਲਿਕ ਨੂੰ।
ਚਾਰ ਪਿੰਡਾਂ ਦੇ ਵਿੱਚ ਸਰਕਾਰ ਵੱਲੋਂ ਕਿੰਨੇ ਕੁ ਵਿਕਾਸ ਕਾਰਜਾਂ ਲਈ ਪੈਸਾ ਵਗੈਰਾ ਫੰਡ, ਸਾਨੂੰ ਨਹੀਂ ਲੱਗਦਾ ਵੀ ਪਿੱਛੇ ਆਏ ਹੋਣਗੇ। ਸਰਕਾਰ ਵੱਲੋਂ ਇੱਕ ਡਾਟਾ ਜ਼ਰੂਰ ਜੀ ਕੀਤਾ ਗਿਆ, ਭੇਜਿਆ ਗਿਆ, ਹੋਰ ਪਿੰਡਾਂ ਨੂੰ ਤਾਂ ਦਿੱਤਾ ਗਿਆ, ਕੀ ਇਹ ਚਾਰ ਪਿੰਡਾਂ ਨੂੰ ਕੀ ਵਿਕਾਸ ਦਿੱਤਾ ਗਿਆ ਤੁਹਾਨੂੰ?
ਦੇਖੋ, ਸਭ ਤੋਂ ਪਹਿਲਾਂ ਆਪਾਂ ਬਾਲਦ ਦੀ ਗੱਲ ਕਰਦੇ ਹਾਂ। ਬਾਲਦ ਨੂੰ ਪਿਛਲੇ ਦਿਨੀ ਸਾਡੇ CM ਸਾਹਿਬ ਨੇ ਅਤੇ MLA ਸਾਹਿਬ ਨੇ ਗ੍ਰਾਂਟ ਦਿੱਤੀ ਹੈ ਜੀ ਸਟੇਡੀਅਮ ਦੀ। ਜਿਵੇਂ ਤੁਸੀਂ ਦੇਖਿਆ ਵੀ CM ਸਾਹਿਬ ਨੇ ਉਦਘਾਟਨ ਕੀਤਾ ਸੀ ਲੰਬੀ ਵੀ ਹਰ ਇੱਕ ਪਿੰਡ 'ਚ ਇੱਕ ਸ਼ਾਨਦਾਰ ਖੇਡ ਸਟੇਡੀਅਮ ਮੈਦਾਨ ਬਣੂਗਾ, ਜਿਹਦੇ ਨਾਲ ਨਸ਼ੇ 'ਤੇ ਵੀ ਫਰਕ ਪਊਗਾ ਅਤੇ ਜਵਾਨੀ ਵੀ ਪਿੰਡ ਦੀ ਮੰਨ ਲਓ ਵੀ ਚੰਗੇ ਕੰਮ ਲੱਗੂਗੀ। ਉਸ ਦੇ ਵਿੱਚ ਮੇਰੇ ਜ਼ੋਨ ਦਾ ਵੱਡਾ ਪਿੰਡ ਹੈ ਬਲਦ ਕਲਾਂ, ਜਿਹਨੂੰ 32 ਲੱਖ ਰੁਪਏ ਦੀ ਲਾਗਤ ਨਾਲ ਵਧੀਆ ਖੇਡ ਸਟੇਡੀਅਮ ਤਿਆਰ ਹੋਣਾ।
ਉਸ ਤੋਂ ਬਾਅਦ ਤੁਹਾਡੇ ਪਿੰਡ ਦੀ ਗੱਲ ਕਰੀਏ ਤਾਂ ਮੰਨ ਲਓ ਉੱਥੇ ਜਿਹੜੀ ਪ੍ਰੋਬਲਮ ਸੀ ਕੋਈ ਗਲੀਆਂ ਨਾਲੀਆਂ ਦੀ, ਉਹਦੇ ਲਈ ਸੰਮਤੀ 'ਚੋਂ ਦਿੱਤੇ MLA ਸਾਹਿਬ ਨੇ, ਮੇਰੇ ਨਗਰ ਨੂੰ ਦਿੱਤੇ ਜਿਸ ਚੀਜ਼ ਦੀ ਲੋੜ ਸੀਗੀ, ਠੀਕ ਹੈ। ਜੇ ਗੱਲ ਕਰੀਏ ਤੁਰੀ ਦੀ ਤਾਂ ਸਭ ਤੋਂ ਵੱਡੀ ਪ੍ਰੋਬਲਮ ਸੀ ਇੱਕ 10-15 ਸਾਲਾਂ ਤੋਂ ਰੋਡ ਦੀ। ਤੁਸੀਂ ਦੇਖਿਆ ਸੀ ਵੀ ਨਾਭੇ ਰੋਡ ਵਾਲੀ ਜਦੋਂ ਟਰੈਫਿਕ ਵਾਇਆ ਤੁਰੀ ਲੰਘਣ ਲੱਗ ਗਈ ਸੀ ਤਾਂ ਉਹ ਸਾਰਾ ਰੋਡ ਟੁੱਟਿਆ ਪਿਆ ਸੀ। 10 ਸਾਲ ਤੋਂ ਕਿਸੇ ਨੇ ਉਸ ਚੀਜ਼ 'ਤੇ ਧਿਆਨ ਨਹੀਂ ਦਿੱਤਾ। ਮੈਂ ਧੰਨਵਾਦ ਕਰਦਾ MLA ਸਾਹਿਬ ਦਾ ਅਤੇ CM ਸਾਹਿਬ ਦਾ ਵੀ ਜਿਨ੍ਹਾਂ ਨੇ ਉਹਦਾ ਰੋਡ ਦਾ ਕੰਮ ਚਲਾਇਆ ਅਤੇ ਕਈ ਕਰੋੜ ਦੀ ਲਾਗਤ ਨਾਲ ਉਹ ਰੋਡ ਬਣਨਾ। ਬਲਿਆਲ ਤੋਂ ਚੱਲਦਾ, ਛੋਟੀ ਬਾਲਦ, ਵੱਡੀ ਬਾਲਦ, ਤੁਰੀ, ਮਾਝੀ, ਆਪਣਾ ਬੀਂਬੜ ਬੀਂਬੜੀ, ਭੜੋ ਤੱਕ ਜਾਂਦਾ ਜੀ। ਉਹਦਾ ਕੰਮ ਵੀ ਚੱਲ ਚੁੱਕਿਆ। ਅਸੀਂ ਧੰਨਵਾਦ ਕਰਦੇ ਹਾਂ CM ਸਾਹਿਬ ਦਾ ਵੀ ਉਹਨਾਂ ਨੇ ਇਸ ਚੀਜ਼ 'ਤੇ ਗੌਰ ਕੀਤੀ।
ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ 'ਚ ਵੋਟਾਂ ਨੂੰ ਜਾ ਰਹੇ ਹੋ, ਜਿਹੜੇ ਮੇਨ ਮੁੱਦੇ ਨੇ ਅੱਜ ਦੇ ਸਮੇਂ ਦੇ ਵਿੱਚ? ਕਿਉਂਕਿ ਲੋਕਾਂ ਦਾ ਹੁਣ ਜਿਵੇਂ ਸਰਕਾਰ ਦਾ ਲਾਸਟ ਮੀਟਿੰਗ ਜਾ ਰਿਹਾ ਹੈਗਾ, ਵੱਡੇ ਮੁੱਦੇ ਨੇਗੇ ਲੋਕਾਂ ਦੇ ਰੁਜ਼ਗਾਰ ਦੇ। ਤੁਸੀਂ ਕਿਹਾ ਵੀ ਰੁਜ਼ਗਾਰ, ਨੌਕਰੀਆਂ ਜ਼ਰੂਰ ਮਿਲੀਆਂ ਨੇ, ਪਰ ਜੇ ਅਸੀਂ ਕਹੀਏ ਹਾਲੇ ਵੀ ਨੌਜਵਾਨ ਬਹੁਤ ਬੇਰੁਜ਼ਗਾਰ ਫਿਰ ਰਹੇ ਨੇ, ਬੱਚੇ ਸਾਡੇ ਬਾਹਰ। ਹੁਣ ਤੁਹਾਡਾ ਪਿੰਡ ਜੇਕਰ ਨਕਟਿਆਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਵੀ ਸਾਡੇ ਚਾਰ ਪਿੰਡਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਬੱਚੇ ਤੁਹਾਡੇ ਪਿੰਡ ਦੇ ਬਾਹਰ ਗਏ ਹੋਏ ਨੇ ਬਾਹਰ।
ਹਾਂਜੀ, ਉਹ ਪਹਿਲਾਂ ਸਰਕਾਰਾਂ 'ਚ ਮੰਨ ਲਓ ਜਦੋਂ ਜੋਬ ਨਹੀਂ ਸੀ ਮਿਲਦੀ ਜਾਂ ਕੁਛ ਨਹੀਂ ਸੀ, ਉਹ ਅਗਲਾ ਕਹਿੰਦਾ ਸੀ ਵੀ ਅਸੀਂ ਇੰਨੇ ਪੈਸੇ ਲਾ ਕੇ ਇੱਥੇ ਜੋਬ ਲੈਣੀ ਹੈ ਕ੍ਰਿਸ਼ਨ ਜੀ। ਤਾਂ ਉਹ ਦਿਨ ਬੈਟਰ ਉਹਨਾਂ ਨੇ ਦੇਖਿਆ ਵੀ ਜੇ ਇੰਨੇ ਲਾ ਕੇ ਇੱਥੇ ਲਵਾਂਗੇ ਤਾਂ ਉਹਨਾਂ ਨੇ ਆਪਣਾ ਰਸਤਾ ਹੀ ਬਾਹਰ ਦਾ ਅਪਣਾ ਲਿਆ। ਤੇ ਚਲੋ ਫਰਕ ਜਦੋਂ ਮੰਨ ਲਓ ਇੱਥੇ ਮੰਨ ਲਓ ਪੰਜਾਬ ਪੁਲਿਸ 'ਚ ਬੱਚਾ ਭਰਤੀ ਹੋ ਗਿਆ, ਠੀਕ ਹੈ, 50 ਤੋਂ 60 ਹਜ਼ਾਰ ਰੁਪਏ ਤਨਖਾਹ ਹੋ ਗਈ ਉਹਦੀ, ਚਲੋ ਵੱਧ ਜਾਣੀ ਹੈ ਮੰਨ ਲਓ ਸਾਲ ਬਾਅਦ ਜਾਂ 2 ਸਾਲਾਂ ਬਾਅਦ, ਉਹ ਬੱਚਾ ਕਿਉਂ ਬਾਹਰ ਜਾਊਗਾ ਜੀ? ਇੱਕ ਮੰਨ ਲਓ ਫੈਮਿਲੀ ਦਾ ਉਨੇ ਪੈਸੇ ਨਾਲ ਵਧੀਆ ਸਰ ਸਕਦਾ।
ਹਾਂ ਵਿਕਰਮ ਜੀ, ਦੂਜੇ ਕੈਂਡੀਡੇਟ ਜਿਵੇਂ ਅਕਾਲੀ ਦਲ ਜਾਂ ਕਾਂਗਰਸ ਦੇ ਖੜੇ ਨੇ, ਉਹ ਕਹਿੰਦੇ ਨੇ ਵੀ ਸਰਕਾਰ ਭ੍ਰਿਸ਼ਟਾਚਾਰੀ ਦੇ ਮੁੱਦਿਆਂ ਨੂੰ ਲੈ ਕੇ ਬਹੁਤ ਬੜਾ ਘੇਰਾ ਹੋਇਆ, ਵੀ ਹਾਲੇ ਵੀ ਭ੍ਰਿਸ਼ਟਾਚਾਰੀ ਦਾ ਬਹੁਤ ਬਹੁਤ ਵੱਡਾ ਬੋਲਬਾਲਾ ਹੈ।
ਦੇਖੋ ਕ੍ਰਿਸ਼ਨ ਜੀ, ਲੜਨਾ ਹਰ ਇੱਕ ਦਾ ਹੱਕ ਹੈ। ਉਹਨਾਂ ਨੇ ਉਹ ਤਾਂ ਇਹ ਚੀਜ਼ ਕਹਿ ਹੀ ਨਹੀਂ ਸਕਦੇ, ਤੁਹਾਨੂੰ ਪਤਾ ਹੀ ਹੈ ਉਹਨਾਂ ਦੀਆਂ ਸਰਕਾਰਾਂ ਦਾ। ਆਪਾਂ ਕਿਸੇ ਬਾਰੇ ਨਹੀਂ ਕਹਿੰਦੇ, ਆਪਾਂ ਆਪਦੀ ਗੱਲ ਕਰਦੇ ਹਾਂ ਵੀ ਇੱਕ ਸਾਫ਼ ਸੁਥਰੀ ਛਵੀ ਨਾਲ ਆਪਾਂ ਇਲੈਕਸ਼ਨ ਲੜ ਰਹੇ ਹਾਂ। ਉਹਨਾਂ ਦਾ ਹੱਕ ਹੈ ਉਹ ਵੀ ਲੜਨ, ਉਹ ਆਪਦਾ ਪ੍ਰਚਾਰ ਕਰਨ ਜੀ, ਅਸੀਂ ਆਪਦੀ ਸਰਕਾਰ ਦੇ ਮੁੱਦੇ ਲੈ ਕੇ ਲੋਕਾਂ ਕੋਲ ਜਾਵਾਂਗੇ।
ਹਾਂ, ਜਿਵੇਂ ਪਿੱਛੇ ਤੁਹਾਡੇ ਦੋਸ਼ ਵੀ ਲੱਗਦੇ ਰਹੇ ਨੇ ਪੈਸਿਆਂ ਨੂੰ ਲੈ ਕੇ, ਤੁਹਾਡੇ ਤੇ ਵੀ ਐਲੀਗੇਸ਼ਨ ਬਹੁਤ ਵੱਡੀ ਪੱਧਰ 'ਤੇ ਲਾਉਂਦੇ ਰਹੇ ਨੇ ਪਾਰਟੀਆਂ, ਪ੍ਰੈਸ ਕਾਨਫਰੰਸਾਂ ਵੀ ਕਰਦੇ ਰਹੇ ਅਕਾਲੀ ਦਲ ਮੁੱਦਿਆਂ ਨੂੰ ਲੈ ਕੇ, ਕਿਵੇਂ ਦੇਖਦੇ ਹੋ?
ਦੇਖੋ, ਉਹਦੇ ਚੋਂ ਨਿਕਲਿਆ ਕ੍ਰਿਸ਼ਨ ਜੀ, ਤੁਸੀਂ ਵੀ ਕੀਤੀ ਸੀ। ਐ ਤਾਂ ਆਰੋਪ ਲਾਣਾ ਇੱਕ ਗੱਲ ਹੋਰ ਹੈ, ਵੀ ਉਹਨੂੰ ਸਾਬਿਤ ਕਰਨਾ ਉਹ ਬਹੁਤ ਵੱਡੀ ਗੱਲ ਹੈ। ਐ ਤਾਂ ਕੋਈ ਹੁਣ ਮੈਂ ਮੰਨ ਲਓ ਇਲੈਕਸ਼ਨ ਲੜ ਰਿਹਾ ਜੀ, ਕੋਈ ਦੇਖੋ 100% ਤਾਂ ਕਿਸੇ ਨਾਲ ਇੱਕ ਹੋ ਨਹੀਂ ਸਕਦੇ, ਵੀ ਜਿਹੜੇ ਹੁਣ 10 ਤੋਂ 20% ਮੰਨ ਲਓ ਵੀ ਅਗੇਂਸਟ ਵੀ ਹੁੰਦੇ ਆ, ਉਹਨਾਂ ਨੇ ਤਾਂ ਫਿਰ ਕੂੜ ਪ੍ਰਚਾਰ ਕਰਨਾ ਹੀ ਹੈ ਜੀ।
ਹੁਣ ਤੁਸੀਂ ਇਸ ਵਾਰ ਕੀ ਮੁੱਦੇ ਨਵੇਂ ਲੈ ਕੇ ਆਓਗੇ ਜਿਹੜੇ ਲੋਕਾਂ ਦੇ, ਅਗਰ ਜੇ ਤੁਸੀਂ ਬਲਾਕ ਸੰਮਤੀ ਮੈਂਬਰ ਬਣਦੇ ਹੋ, ਚਾਰ ਪਿੰਡਾਂ ਲਈ ਕੀ ਨਵੇਂ ਵਿਕਾਸ ਕਾਰਜ ਲੈ ਕੇ ਆਓਗੇ ਜਿਹੜੇ ਤੁਹਾਨੂੰ ਲੱਗਦਾ ਵੀ ਇਹ ਚਾਰ ਪਿੰਡਾਂ ਨੂੰ ਸਭ ਤੋਂ ਵੱਡੀ ਲੋੜ ਹੈ?
ਸਭ ਤੋਂ ਵੱਡੀ ਲੋੜ ਕੀ ਹੁੰਦੀ ਹੈ ਜੀ ਪਿੰਡਾਂ 'ਚ? ਗ੍ਰਾਂਟਾਂ ਦੀ।
ਮੈਂ ਚਾਰੇ ਪਿੰਡਾਂ ਨਾਲ, ਆਪਣੇ ਜ਼ੋਨ ਦੇ ਨਗਰ ਨਾਲ ਵਾਅਦਾ ਕਰਦਾ ਵੀ ਜੋ ਉਹਨਾਂ ਦਾ ਬਲਾਕ ਸੰਮਤੀ ਭਵਾਨੀਗੜ੍ਹ 'ਚੋਂ ਹੱਕ ਬਣਦਾ, ਮੈਂ ਐਮਐਲਏ ਸਾਹਿਬ ਅੱਗੇ ਰਿਕੁਐਸਟ ਕਰਕੇ ਉਹ ਲੈ ਕੇ ਆਉਂਗਾ। ਫਿਰ ਸੀਐਮ ਸਾਹਿਬ ਅੱਗੇ ਅਤੇ ਐਮਐਲਏ ਸਾਹਿਬ ਅੱਗੇ ਰਿਕੁਐਸਟ ਕਰਕੇ ਉਸ ਤੋਂ ਐਕਸਟਰਾ ਵੀ ਪਿੰਡਾਂ ਲਈ ਵਿਕਾਸ ਦੇ ਕੰਮਾਂ ਲਈ ਪੈਸਾ ਲੈ ਕੇ ਆਉਂਗਾ। ਇਹ ਵਾਅਦਾ ਕਰਦਾ ਵੀ ਇਹ ਵੀ ਚਾਰ ਪਿੰਡਾਂ 'ਚ ਅਤੇ ਭਵਾਨੀਗੜ੍ਹ ਬਲਾਕ 'ਚ ਵੀ ਚੜ੍ਹਦੀ ਕਲਾ ਨਾਲ ਵਿਕਾਸ ਕਾਰਜ ਹੋਣਗੇ।
ਵਿਕਰਮ ਨੂੰ ਚੇਅਰਮੈਨ ਦਾ ਦਾਅਵਾ ਦੇਖਿਆ ਜਾ ਰਿਹਾ ਵੀ ਕਹਿੰਦੇ ਵਿਕਰਮ ਜੇ ਜਿੱਤਦਾ ਤਾਂ ਚੇਅਰਮੈਨ ਬਣੂਗਾ।
ਨਹੀਂ, ਦੇਖੋ, ਉਹ ਪਰਮਾਤਮਾ ਨੂੰ ਪਤਾ ਜੀ, ਬਾਬੇ ਨਾਨਕ ਨੂੰ ਪਤਾ। ਮਿਹਨਤ, ਸਾਰੇ ਭਰਾ ਮਿਹਨਤੀ ਨੇ, ਜਿੰਨੇ ਇਲੈਕਸ਼ਨ ਲੜ ਰਹੇ ਆ ਜੀ, ਸਭ ਨੇ ਮਿਹਨਤ ਕੀਤੀ ਹੈ ਪਾਰਟੀ ਲਈ। ਉਹ ਪਾਰਟੀ ਦਾ ਫੈਸਲਾ ਹੈ ਜੀ, ਉਹਦੇ ਲਈ ਆਪਾਂ ਜੋ ਬਾਕੀ ਬਾਬੇ ਨਾਨਕ ਨੂੰ ਮਨਜ਼ੂਰ ਹੈ ਜੀ। ਦੇਖੋ, ਕਿਸਮਤ ਹੈ ਵੀ ਕੌਣ ਬਣਦਾ ਜੀ।
ਇਹ ਸਨ ਵਿਕਰਮ ਸਿੰਘ ਨਕਟੇ, ਜਿਨ੍ਹਾਂ ਨਾਲ ਅਸੀਂ ਖਾਸ ਗੱਲਬਾਤ ਕੀਤੀ ਹੈ, ਚਾਹੇ ਉਹਨਾਂ ਦੇ ਭ੍ਰਿਸ਼ਟਾਚਾਰੀ ਦੇ ਮੁੱਦਿਆਂ ਨੂੰ, ਚਾਹੇ ਰੋਜ਼ਗਾਰ ਦੇ ਇਹ ਮੁੱਦਿਆਂ ਨੂੰ ਲੈ ਕੇ ਉਹਨਾਂ ਨੇ ਖਾਸ ਗੱਲਬਾਤ ਕੀਤੀ ਹੈ। ਤੇ ਉਹਨਾਂ ਨੂੰ ਵੋਟਾਂ ਨੂੰ ਇੱਕ ਅਸੀਂ ਹੋਰ ਵੀ ਅਪੀਲ ਕਰਦੇ ਹਾਂ ਸਾਰੇ ਲੋਕਾਂ ਨੂੰ, ਵੋਟ ਦਾ ਅਧਿਕਾਰ ਸਭ ਨੂੰ ਪਾਉਣ ਦਾ ਹੈ। ਕਿਸੇ ਵੀ ਪਾਰਟੀ ਦੇ ਅਧਿਕਾਰੀ ਕੈਂਡੀਡੇਟ ਨੂੰ ਜ਼ਰੂਰ ਪਾਓ, ਜ਼ਰੂਰ ਪਾਓ, ਕਿਉਂਕਿ ਵੋਟ ਦੇ ਨਾਲ ਤੁਹਾਨੂੰ ਇੱਕ ਬੰਦੇ ਨੂੰ ਕਾਮਯਾਬ ਬਣਾਉਣਾ ਹੈ, ਕਿਉਂਕਿ ਜਿਹੜੇ ਸਾਡੇ ਵਿਕਾਸ ਹੋਣੇ ਨੇ ਇਹਨਾਂ ਲੋਕਾਂ ਦੇ ਵਿਕਾਸ, ਜੇ ਅਗਰ ਸਾਡੇ ਹਲਕੇ ਦਾ ਕੋਈ ਐਮਐਲਏ ਹੈ ਜਾਂ ਕੋਈ ਬਲਾਕ ਸੰਮਤੀ ਹੈ ਜਾਂ ਕੋਈ ਐਮਪੀ ਹੈ, ਕੋਈ ਵੀ ਅਗਰ ਜਿੱਤਦਾ ਹੈ, ਤਾਂ ਹੀ ਉਹਨਾਂ ਤੋਂ ਅਸੀਂ ਵਿਕਾਸ ਕਾਰਜ ਕਰਾ ਸਕਦੇ ਹਾਂ। ਅਗਰ ਕੋਈ ਜਿੱਤਣਗੇ, ਸਾਨੂੰ ਵੋਟ ਪਾਉਣ ਦਾ ਅਧਿਕਾਰ ਜ਼ਰੂਰ ਹੈ ਹਰੇਕ ਨੂੰ, ਜ਼ਰੂਰ ਪਾਓ। 24 Punjab News ਤੋਂ ਕ੍ਰਿਸ਼ਨ ਗਰਗ, ਭਵਾਨੀਗੜ੍ਹ ਤੋਂ।